ਸੁਪਰੀਮ ਕੋਰਟ ਦੇ ਵੱਲੋਂ ਇੱਕ ਆਦੇਸ਼ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਜਿੰਨੇ ਵੀ ਕੈਦੀ ਕਾਨੂੰਨ ਮੁਤਾਬਕ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਰਿਹਾਅ ਕਰ ਦੇਣਾ ਚਾਹੀਦਾ ਹੈ, ਰਿਹਾਅ ਕਰ ਦੇਣਾ ਚਾਹੀਦਾ। ਜਿਸ ਤੋਂ ਬਾਅਦ ਹੁਣ SGPC ਨੇ ਵੀ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕੀਤੀ ਹੈ। ਸੁਪਰੀਮ ਕੋਰਟ ਦੇ ਤਾਜ਼ਾ ਆਦੇਸ਼ਾਂ ਨੂੰ SGPC ਦੇ ਵੱਲੋਂ ਆਧਾਰ ਬਣਾਇਆ ਗਿਆ। ਸੁਪਰੀਮ ਕੋਰਟ ਨੇ ਨਿਤੀਸ਼ ਕਟਾਰਾ ਦੇ ਕਾਤਲ ਨੂੰ ਰਿਹਾਅ ਕਰਨ ਦਾ ਆਦੇਸ਼ ਦਿੱਤਾ ਹੈ ਤੇ ਸੁਪਰੀਮ ਕੋਰਟ ਨੇ ਸਿੱਧੇ ਤੌਰ ਤੇ ਕਿਹਾ ਹੈ ਕਿ ਸਜ਼ਾ ਪੂਰੀ ਕਰ ਚੁੱਕੇ ਕੈਦੀ ਰਿਹਾਅ ਕੀਤੇ ਜਾਣ, ਜੇ ਕੋਈ ਹੋਰ ਮਾਮਲਾ ਵਿਚਾਰ ਅਧੀਨ ਨਹੀਂ ਹੈ ਤਾਂ ਰਿਹਾਅ ਕਰੋ। ਤਾਂ ਹੁਣ SGPC ਸਜ਼ਾ ਪੂਰੀ ਕਰ ਚੁੱਕੇ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕਰ ਰਹੀ ਹੈ ਤੇ ਸੁਪਰੀਮ ਕੋਰਟ ਦੇ ਇਸੇ ਫੈਸਲੇ ਨੂੰ ਆਧਾਰ ਬਣਾਇਆ ਜਾ ਰਿਹਾ ਹੈ। SGPC ਦਾ ਕਹਿਣਾ ਹੈ ਕਿ bandi singh ਵੀ ਕਾਨੂੰਨ ਮੁਤਾਬਕ ਦਿੱਤੀਆਂ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਪਰ ਹਾਲੇ ਵੀ ਉਹਨਾਂ ਨੂੰ ਰਿਹਾਅ ਨਹੀਂ ਕੀਤਾ ਜਾ ਰਿਹਾ। ਦੱਸ ਦਈਏ ਕਿ ਸੁਪਰੀਮ ਕੋਰਟ ਦੇ ਜਸਟਿਸ BV Nagarathna ਤੇ ਜਸਟਿਸ KV Viswanathan ਦੇ ਬੈਂਚ ਨੇ 2002 ਦੇ ਨਿਤੀਸ਼ ਕਟਾਰਾ ਕਤਲ ਕੇਸ 'ਚ ਸੁਖਦੇਵ ਯਾਦਵ ਉਰਫ ਪਹਿਲਵਾਨ ਦੀ ਰਿਹਾਈ ਦੇ ਹੁਕਮ ਦਿੰਦਿਆਂ ਇਹ ਨਿਰਦੇਸ਼ ਦਿੱਤਾ ਹੈ। ਬੈਂਚ ਨੇ ਆਖਿਆ ਕਿ ਯਾਦਵ ਨੇ ਬਿਨਾਂ ਕਿਸੇ ਰਿਆਇਤ ਤੋਂ ਪਿਛਲੇ ਸਾਲ ਮਾਰਚ ਮਹੀਨੇ 20 ਸਾਲਾਂ ਦੀ ਸਜ਼ਾ ਪੂਰੀ ਕਰ ਲਈ ਹੈ, ਇਸ ਲਈ ਯਾਦਵ ਨੂੰ ਉਸੇ ਵੇਲੇ ਰਿਹਾਅ ਕਰ ਦੇਣਾ ਚਾਹੀਦਾ ਸੀ, ਤਾਂ 1 ਸਾਲ ਵਾਧੂ ਸਜ਼ਾ ਉਸ ਨੇ ਕੱਟ ਲਈ ਹੈ। ਬੈਂਚ ਨੇ ਕਿਹਾ ਕਿ ਇਸ ਹੁਕਮ ਦੀ ਕਾਪੀ ਸਾਰੇ ਸੂਬਿਆਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਗ੍ਰਹਿ ਸਕੱਤਰਾਂ ਨੂੰ ਭੇਜੀ ਜਾਵੇ ਤਾਂ ਕਿ ਪਤਾ ਲਾਇਆ ਜਾ ਸਕੇ ਕਿ ਕਿਤੇ ਕੋਈ ਕੈਦੀ ਆਪਣੀ ਸਜ਼ਾ ਦੀ ਮਿਆਦ ਤੋਂ ਵੱਧ ਸਮੇਂ ਤੋਂ ਜੇਲ੍ਹ 'ਚ ਤਾਂ ਨਹੀਂ ਹੈ। ਤਾਂ ਬਹੁਤ ਵੱਡੀ ਖਬਰ ਖਾਸ ਕਰ ਬੰਦੀ ਸਿੰਘਾਂ ਦੀ ਰਿਹਾਈ ਦੇ ਨਾਲ ਜੁੜੀ ਹੋਈ, ਕਿਉਂਕਿ SGPC ਪਹਿਲਾਂ ਹੀ ਇਹ ਮੰਗ ਕਰਦੀ ਆ ਰਹੀ ਹੈ, ਅਕਾਲੀ ਦਲ ਇਹ ਮੰਗ ਕਰਦਾ ਆ ਰਿਹਾ ਹੈ, ਪੰਜਾਬ ਦੀਆਂ ਸਿੱਖ ਜਥੇਬੰਦੀਆਂ ਇਹ ਮੰਗ ਕਰਦੀਆਂ ਆ ਰਹੀਆਂ ਨੇ ਕਿ ਜਿੰਨੇ bandi singh ਨੇ ਉਹ ਕਾਨੂੰਨ ਮੁਤਾਬਕ ਦਿੱਤੀਆਂ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ। ਤੇ ਹੁਣ ਤਾਂ ਸੁਪਰੀਮ ਕੋਰਟ ਦੇ ਵੱਲੋਂ ਸਿੱਧੇ ਤੌਰ ਤੇ ਆਦੇਸ਼ ਜਾਰੀ ਕਰ ਦਿੱਤਾ ਗਿਆ ਕਿ ਜੇ ਕੋਈ ਦੋਸ਼ੀ ਕਾਨੂੰਨ ਮੁਤਾਬਕ ਦਿੱਤੀ ਸਜ਼ਾ ਪੂਰੀ ਕਰ ਚੁੱਕਿਆ ਹੈ ਤੇ ਉਸ ਉੱਤੇ ਕੋਈ ਹੋਰ ਮਾਮਲਾ ਵਿਚਾਰ ਅਧੀਨ ਨਹੀਂ ਹੈ ਤਾਂ ਉਸ ਨੂੰ ਤੁਰੰਤ ਰਿਹਾਅ ਕੀਤਾ ਜਾਵੇ। ਹੁਣ ਸਵਾਲ ਪੈਦਾ ਹੋ ਗਿਆ ਕਿ ਕੀ ਇਹ ਫੈਸਲਾ ਬੰਦੀ ਸਿੰਘਾਂ ਤੇ ਵੀ ਲਾਗੂ ਹੋਏਗਾ? ਹਾਲਾਂਕਿ ਸੁਪਰੀਮ ਕੋਰਟ ਨੇ ਸਿੱਧੇ ਤੌਰ ਤੇ ਕਿਹਾ ਹੈ ਕਿ ਸਾਰੇ ਰਾਜਾਂ ਨੂੰ, ਸਾਰੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ, ਯੂਨੀਅਨ ਟੈਰੀਟਰੀਜ਼ ਨੂੰ ਤੇ ਸਾਰੀਆਂ ਸਟੇਟਾਂ ਨੂੰ ਦੇ ਗ੍ਰਹਿ ਸਕੱਤਰਾਂ ਨੂੰ ਇਹ ਚਿੱਠੀ ਭੇਜੋ, ਇਹ ਆਰਡਰ ਭੇਜੋ ਤਾਂ ਜੋ ਪਤਾ ਲਾਇਆ ਜਾ ਸਕੇ ਕਿਤੇ ਕੋਈ ਜੇਲ੍ਹ ਦੇ ਵਿੱਚ ਅਜਿਹੇ ਕੈਦੀ ਤਾਂ ਨਹੀਂ ਕਿ ਜਿਹੜੇ ਪਹਿਲਾਂ ਤੋਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਤੇ ਹਾਲੇ ਵੀ ਜੇਲ੍ਹਾਂ ਦੇ ਵਿੱਚ ਬੰਦ ਨੇ। ਪਰ ਸਿੱਖ ਜਥੇਬੰਦੀਆਂ, SGPC, Akali Dal ਜਿਹੜੇ ਨੇ ਉਹ ਲਗਾਤਾਰ ਇਸ ਦੀ ਮੰਗ ਕਰ ਰਹੇ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਵੇ। ਤੇ ਇਸ ਮਾਮਲੇ ਦੇ ਵਿੱਚ ਹੁਣ ਸੁਪਰੀਮ ਕੋਰਟ ਦੇ ਇਹ ਆਦੇਸ਼ ਬੰਦੀ ਸਿੰਘਾਂ ਦੀ ਜੇਕਰ ਲਿਸਟ ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਪਹਿਲਾ ਨਾਮ ਆਉਂਦਾ ਹੈ balwant singh rajoana ਦਾ। 1995 ਤੋਂ ਜੇਲ੍ਹ ਦੇ ਵਿੱਚ ਬੰਦ ਨੇ balwant singh rajoana. ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲकांਡ ਦੇ ਵਿੱਚ ਦੋਸ਼ੀ ਕਰਾਰ ਦਿੱਤੇ ਗਏ ਸੀ। ਜਗਤਾਰ ਸਿੰਘ ਹਵਾਰਾ, ਉਹ ਵੀ 2005 ਤੋਂ ਜੇਲ੍ਹ 'ਚ ਬੰਦ ਨੇ, ਲਗਾਤਾਰ ਜੇਲ੍ਹ ਦੇ ਵਿੱਚ ਨੇ। ਜਗਤਾਰ ਸਿੰਘ ਹਵਾਰਾ ਕਰੀਬ 16 ਸਾਲਾਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ, ਬਹੁਤ ਸਾਰੇ ਉਹਨਾਂ ਦੇ ਖਿਲਾਫ ਮਾਮਲੇ ਸੀ। ਜਗਤਾਰ ਸਿੰਘ ਤਾਰਾ ਵੀ 16 ਸਾਲ ਤੋਂ ਜੇਲ੍ਹ 'ਚ ਬੰਦ ਨੇ ਤੇ ਪਰਮਜੀਤ ਸਿੰਘ ਭਿਓਰਾ 2006 ਤੋਂ ਜੇਲ੍ਹ ਦੇ ਵਿੱਚ ਬੰਦ ਨੇ। ਇਸੇ ਤਰ੍ਹਾਂ ਜੇਕਰ ਬਾਕੀਆਂ ਦੀ ਗੱਲ ਕੀਤੀ ਜਾਵੇ, ਉਸ ਦੇ ਵਿੱਚ ਲਖਵਿੰਦਰ ਸਿੰਘ ਲੱਖਾ 1995 ਜੇਲ੍ਹ 'ਚ ਬੰਦ ਨੇ, ਬੇਅੰਤ ਸਿੰਘ ਕਤਲकांਡ ਦੇ ਦੋਸ਼ੀਆਂ ਦੇ ਵਿੱਚੋਂ ਇੱਕ ਸਜ਼ਾ ਭੁਗਤ ਰਹੇ ਨੇ। ਗੁਰਮੀਤ ਸਿੰਘ ਵੀ 1995 ਤੋਂ ਜੇਲ੍ਹ 'ਚ ਬੰਦ ਨੇ। ਜ਼ਿਆਦਾਤਰ ਜਦੋਂ ਖਾੜਕੂਵਾਦ ਸੀ ਉਸ ਵੇਲੇ ਦੇ ਇਹ ਸਾਰੇ ਦੋਸ਼ੀ ਕਰਾਰ ਦਿੱਤੇ ਹੋਏ ਵੱਖ-ਵੱਖ ਕੇਸਾਂ ਦੇ ਵਿੱਚ। ਸ਼ਮਸ਼ੇਰ ਸਿੰਘ ਵੀ 1995 ਤੋਂ ਜੇਲ੍ਹ 'ਚ ਬੰਦ ਨੇ, ਤਕਰੀਬ 30 ਸਾਲ ਹੋ ਚੁੱਕੇ ਨੇ ਸ਼ਮਸ਼ੇਰ ਸਿੰਘ ਨੂੰ ਜੇਲ੍ਹ ਦੇ ਵਿੱਚ ਬੰਦ। ਦਵਿੰਦਰਪਾਲ ਸਿੰਘ ਭੁੱਲਰ ਕਰੀਬ 27 ਸਾਲਾਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ, ਜੋ ਦਿੱਲੀ ਦੇ ਵਿੱਚ ਇੱਕ ਬੰਬ ਧਮਾਕਾ ਹੋਇਆ ਸੀ ਉਸ ਦੇ ਦੋਸ਼ ਦੇ ਵਿੱਚ 27 ਸਾਲਾਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ। ਗੁਰਦੀਪ ਸਿੰਘ ਖੇੜਾ 32 ਸਾਲਾਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ ਗੁਰਦੀਪ ਸਿੰਘ ਖੇੜਾ, ਹਾਲਾਂਕਿ ਕੁਝ ਸਮੇਂ ਤੋਂ ਪੈਰੋਲ ਵੀ ਵਿੱਚ ਨੂੰ ਮਿਲੀ ਹੈ ਪਰ ਪੱਕੀ ਰਿਹਾਈ ਨਹੀਂ ਹੋਈ ਹੈ। balwant singh rajoana 1995 ਤੋਂ ਕਰੀਬ 30 ਸਾਲਾਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ। ਤਾਂ ਹੁਣ ਸਵਾਲ ਸੁਪਰੀਮ ਕੋਰਟ ਦੇ ਵੱਲੋਂ ਵੀ ਇਹੀ ਪੁੱਛਿਆ ਗਿਆ ਹੈ ਕਿ ਜਦੋਂ ਜੇ ਕੋਈ ਉਮਰ ਕੈਦ ਹੈ ਤਾਂ 20 ਸਾਲ ਹੈ, ਤੇ ਜੇਕਰ 20 ਸਾਲ ਤੋਂ ਵੀ ਵੱਧ ਕੋਈ ਸਜ਼ਾ ਭੁਗਤ ਚੁੱਕਿਆ ਹੈ ਫਿਰ ਕਾਨੂੰਨ ਮੁਤਾਬਕ ਸਜ਼ਾ ਪੂਰੀ ਕਰ ਚੁੱਕਿਆ ਤੇ ਫਿਰ ਰਿਹਾਈ ਕਿਉਂ ਨਹੀਂ? ਇੱਕ ਕੇਸ ਮਾਮਲਾ ਸਾਹਮਣੇ ਆਇਆ ਜਿਸ ਤੋਂ ਬਾਅਦ ਜਿਸ ਦੇ ਨਾਲ ਹੀ ਹੁਣ ਇਹ ਮੰਗ ਉੱਠਣ ਲੱਗੀ ਹੈ ਕਿ ਬੰਦੀ ਸਿੰਘਾਂ ਨੂੰ ਵੀ ਰਿਹਾ ਕੀਤਾ ਜਾਵੇ। ਤੇ ਇਸ ਵੇਲੇ ਬੀਜੇਪੀ ਦੇ ਆਗੂ ਪ੍ਰਿਤਪਾਲ ਸਿੰਘ ਬਲੀਏਵਾਲ ਸਾਡੇ ਨਾਲ ਜੁੜੇ ਨੇ। ਬਲੀਏਵਾਲ ਸਾਹਿਬ, ਨਿਊਜ਼ 18 ਤੇ ਸਵਾਗਤ ਹੈ। ਤੇ ਸੁਪਰੀਮ ਕੋਰਟ ਦਾ ਸਿੱਧੇ ਤੌਰ ਤੇ ਇਹ ਆਦੇਸ਼ ਕਿ ਜੇ ਸਜ਼ਾ ਪੂਰੀ ਹੋ ਚੁੱਕੀ ਹੈ ਫਿਰ ਰਿਹਾਈ ਕਿਉਂ ਨਹੀਂ, ਤਾਂ ਰਿਹਾ ਕੀਤਾ ਜਾਵੇ, ਸਿੱਧੇ ਤੌਰ ਤੇ ਇਹ ਆਦੇਸ਼ ਜਾਰੀ ਕਰ ਦਿੱਤਾ ਗਿਆ ਹੈ। ਬੀਜੇਪੀ ਦਾ ਕੀ ਪ੍ਰਤੀਕਰਮ ਹੈ ਇਸ ਤੇ, ਕਿਉਂਕਿ ਦੇਸ਼ ਦੇ ਵਿੱਚ ਸਰਕਾਰ ਵੀ ਹੈ ਬੀਜੇਪੀ ਦੀ ਅਤੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਸਟੈਂਡ ਕੀ ਹੈ ਬਲੀਏਵਾਲ ਸਾਹਿਬ?
ਰਾਣਾ ਜੀ, ਮੈਨੂੰ ਮਾੜੀ ਜੀ ਤੁਹਾਡੇ ਤੋਂ ਥੋੜੀ ਜਿਹੀ ਚਾਹੀਦੀ ਹੈ ਕਲੈਰਿਟੀ ਕਿ ਇਹ ਕੇਸ ਜਿਹੜਾ ਸੁਪਰੀਮ ਕੋਰਟ ਨੇ ਟਿੱਪਣੀ ਕੀਤੀ ਹੈ, ਕੀ ਇਹ ਬੰਦੀ ਸਿੱਖਾਂ ਦੇ ਨਾਲ ਰਿਲੇਟਡ ਕੇਸ ਦੇ ਉੱਪਰ ਕੀਤੀ ਹੈ ਜੀ ਉਹਨਾਂ ਨੇ?
ਬਲੀਏਵਾਲ ਸਾਹਿਬ, ਮੈਂ ਤੁਹਾਨੂੰ ਕਲੀਅਰ ਕਰ ਦਿੰਦਾ ਹਾਂ ਕਿ ਇਹ ਕੇਸ ਜਿਹੜਾ ਇਹ ਇੱਕ ਰਾਜੀਵ ਕਟਾਰਾ ਨਾਂ ਦਾ ਇੱਕ ਸ਼ਖਸ ਸੀਗਾ ਜਿਹੜਾ ਸਜ਼ਾ ਭੁਗਤ ਰਿਹਾ ਸੀ ਤੇ ਉਸ ਦੀ ਸਜ਼ਾ 1 ਸਾਲ ਉੱਪਰ ਹੋ ਗਈ ਜਿਹੜੀ ਉਸ ਦੀ ਰਿਹਾਈ ਹੋਣੀ ਸੀ। ਇਸ ਕਰਕੇ ਉਹ ਸੁਪਰੀਮ ਕੋਰਟ ਗਏ ਤੇ ਨਿਤੀਸ਼ ਕਟਾਰਾ ਉਹਨਾਂ ਦਾ ਨਾਮ ਹੈ, ਤੇ ਸੁਪਰੀਮ ਕੋਰਟ ਨੇ ਕਿਹਾ ਕਿ ਇਹਨਾਂ ਨੂੰ ਰਿਹਾ ਕੀਤਾ ਜਾਵੇ ਤੇ ਨਾਲ ਇਹ ਵੀ ਕਿਹਾ ਕਿ ਜਿੰਨੇ ਵੀ ਸਟੇਟ ਨੇ, ਜਿੰਨੀਆਂ ਵੀ ਯੂਨੀਅਨ ਟੈਰੀਟਰੀਜ਼ ਨੇ, ਉਹਨਾਂ ਦੇ ਗ੍ਰਹਿ ਸਕੱਤਰਾਂ ਨੂੰ ਲੈਟਰ ਭੇਜੋ, ਜਦੋਂ ਸਜ਼ਾ ਪੂਰੀ ਹੋ ਚੁੱਕੀ ਹੈ ਫਿਰ ਕੈਦੀ ਦੀ ਰਿਹਾਈ ਕਿਉਂ ਨਹੀਂ, ਤੇ ਸਾਰਿਆਂ ਤੇ ਲਾਗੂ ਕਰਨ ਲਈ ਕਿਹਾ ਹੈ। ਇਹ ਕੋਈ ਇਸ ਦੇ ਵਿੱਚ ਇਸ ਤਰ੍ਹਾਂ ਨਹੀਂ ਹੈ ਕਿ ਬੰਦੀ ਸਿੰਘਾਂ ਨੂੰ ਕੋਟ ਕੀਤਾ ਗਿਆ ਹੋਵੇ, ਪਰ ਸਾਰੇ ਕੈਦੀਆਂ ਦੇ ਲਈ ਇਸ ਨੂੰ ਕਿਹਾ ਗਿਆ ਕਿ ਇਹ ਹੁਕਮ ਲਾਗੂ ਹੋਣੇ ਚਾਹੀਦੇ ਨੇ। ਜੀ
ਬਿਲਕੁਲ ਠੀਕ ਹੈ ਜੀ। ਮੈਨੂੰ ਇਸ ਚੀਜ਼ ਦੀ ਸੀ ਕਿਤੇ ਬੰਦੀ ਸਿੱਖਾਂ ਦੇ ਰਿਲੇਟਡ ਕੋਈ ਐਪਲੀਕੇਸ਼ਨ ਪਈ ਸੀ, ਉਸ ਚੱਕਰ ਦੇ ਵਿੱਚ ਜਿਵੇਂ ਤੁਸੀਂ ਬਰੀਫ ਕੀਤਾ ਤਾਂ ਉਸ ਦੇ ਉੱਪਰ ਜੋ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਹੈ ਜੀ, ਉਹ ਤਾਂ ਅਦਾਲਤਾਂ ਦੇ ਹੁਕਮ ਨੇ ਤੇ ਜਿਹੜੀਆਂ ਸਜ਼ਾਵਾਂ ਵੀ ਹੋਈਆਂ ਉਹ ਅਦਾਲਤਾਂ ਦੇ ਹੁਕਮਾਂ ਅਨੁਸਾਰ ਹੀ ਹੋਈਆਂ ਨੇ।
ਜੀ ਜੀ
Balwant Singh Rajoana ਦਾ ਕੇਸ ਅਲੱਗ ਮੈਟਰ ਹੈ, ਉਹਨਾਂ ਨੂੰ ਫਾਂਸੀ ਦੀ ਸਜ਼ਾ, ਉਹਨਾਂ ਦੀ ਸਜ਼ਾ ਦਾ ਕੋਈ ਇਹਦੇ ਵਿੱਚ ਹੈ ਹੀ ਨਹੀਂ ਜਿਹਦੇ ਦੇ ਉੱਪਰ ਫੈਸਲਾ ਹਜੇ ਆਉਣਾ ਤੇ ਸੁਪਰੀਮ ਕੋਰਟ ਦੇ ਵਿੱਚ ਵੀ ਉਹ ਵਿਚਾਰਧੀਨ ਹੈ।
ਜੀ ਜੀ
ਦੂਸਰੀ ਗੱਲ ਜਿਹੜੀ ਦਵਿੰਦਰਪਾਲ ਭੁੱਲਰ ਦੀ ਸਜ਼ਾ ਦੀ ਗੱਲ ਹੋ ਰਹੀ ਆ, ਉਹਨਾਂ ਦੀ ਜਿਹੜੀ ਸਜ਼ਾ ਸੀਗੀ ਉਸ ਦੇ ਉੱਪਰ ਇੱਕ ਪੈਨਲ ਦਿੱਲੀ ਸਰਕਾਰ ਨੇ ਬਣਾਇਆ ਸੀਗਾ ਜਦੋਂ ਅਰਵਿੰਦ ਕੇਜਰੀਵਾਲ ਉਹਨਾਂ ਦੀ ਸਰਕਾਰ ਚੱਲਦੀ ਸੀ ਤੇ ਉਹਨੂੰ ਅਗੇਨ ਐਂਡ ਅਗੇਨ ਉਹਨੂੰ ਅੱਗੇ ਵਧਾਈ ਜਾਂਦੇ ਸੀ।
ਹੂੰ
ਹੁਣ ਉਹਦੇ 6 ਮਹੀਨੇ ਜਾਂ 1 ਸਾਲ ਬਾਅਦ ਉਸ ਦਾ ਰਿਵਿਊ ਹੁੰਦਾ ਤੇ ਹੁਣ ਜਦੋਂ ਉਸ ਦੇ ਵਿੱਚ ਰਿਵਿਊਜ਼ ਆਉਣਗੇ ਤਾਂ ਮੈਨੂੰ ਉਮੀਦ ਹੈ ਕਿ ਉਸ ਵੇਲੇ ਉਹ ਜਿਹੜਾ ਮੈਟਰ ਆ ਉਹ ਸੋਲਵ ਹੋ ਜਾਊਗਾ।
ਜੀ ਜੀ ਹੂੰ ਜੀ
ਜਿਹੜਾ ਖੇੜਾ ਜੀ ਦਾ ਮਾਮਲਾ ਹੈਗਾ ਵਾ, ਉਹ ਕਰਨਾਟਕਾ ਦੀ ਜੇਲ੍ਹ ਦੇ ਵਿੱਚ ਬੰਦ ਨੇ ਤੇ ਕਰਨਾਟਕਾ ਦੀ ਸਰਕਾਰ ਨੇ ਉਸ ਦੇ ਉੱਪਰ ਫੈਸਲਾ ਨਾ, ਉੱਥੇ ਕਾਂਗਰਸ ਪਾਰਟੀ ਦੀ ਸਰਕਾਰ ਆ। ਤੇ ਬਾਕੀ ਜਿੰਨੇ ਵੀ ਤੁਸੀਂ ਚਾਹੇ ਉਹ ਹਵਾਰਾ ਦਾ ਨਾਮ ਲਿਆ ਹੋਵੇ, ਤਾਰਾ ਜੀ ਦਾ ਨਾਮ ਲਿਆ ਹੋਵੇ ਤੇ ਬਾਕੀ ਜਿੰਨੇ ਵੀ ਹੈਗੇ ਨੇ ਸਿੰਘ, ਉਹਨਾਂ ਦੇ ਨਾਮ ਲਏ ਹੋਣ, ਉਹਨਾਂ ਦੇ ਹਜੇ ਜਿਹੜੇ ਕੇਸ ਨੇ ਉਹ ਵੀ ਸਾਰੇ ਕੰਪਲੀਟ ਨਹੀਂ ਹੋਏ ਇੱਥੇ ਪੰਜਾਬ ਦੇ ਵਿੱਚ ਜਿਹੜੇ ਚੱਲਦੀ ਪਈ ਹੈ।
ਹੂੰ ਜੀ ਜੀ।
ਤਾਂ ਇਸ ਦੇ ਉੱਪਰ ਤਾਂ ਮੇਰੇ ਹਿਸਾਬ ਨਾਲ ਬੈਟਰ ਕਲੈਰਿਟੀ ਪੰਜਾਬ ਸਰਕਾਰ ਨੇ ਦੇਣਾ ਪਊਗੀ।
ਪਰ ਨਾਲ ਇੱਕ ਇਹ ਵੀ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਇਹ ਵੀ ਗੱਲ ਬਲੀਵਾਲ ਸਾਹਿਬ ਸੁਪਰੀਮ ਕੋਰਟ ਨੇ ਕਹੀ ਹੈ ਕਿ ਜੇ ਕੋਈ ਹੋਰ ਮਾਮਲਾ ਵਿਚਾਰ ਅਧੀਨ ਨਹੀਂ ਹੈ ਤਾਂ, ਜੇ ਕੋਈ ਹੋਰ ਮਾਮਲਾ ਫਿਰ ਤਾਂ ਪੈਂਡਿੰਗ ਹੋਈ ਸਜ਼ਾ, ਪਰ ਜੇ ਕੋਈ ਵਿਚਾਰ ਅਧੀਨ ਨਹੀਂ ਹੈ ਮਾਮਲਾ ਤੇ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ ਫਿਰ ਤਾਂ ਰਿਹਾਈ ਹੋਣੀ ਚਾਹੀਦੀ ਹੈ। ਬੀਜੇਪੀ ਇਸ ਫੈਸਲੇ ਨੂੰ ਕਿਵੇਂ ਦੇਖਦੀ ਹੈ? ਸਵਾਲ ਇਹੀ ਹੈ ਕਿ ਵਿਰੋਧ ਹੈ ਕਿ ਅੱਜ ਵੀ ਜਿਹੜੇ ਇਹ ਖਾੜਕੂਬਾਦ ਦੇ ਦੌਰਾਨ ਅੰਦਰ ਨੇ ਲੋਕ, bandi singh ਕਹਿ ਲਈਏ ਜਾਂ ਕਿਸੇ ਦੀਆਂ ਨਜ਼ਰਾਂ ਦੇ ਵਿੱਚ ਦੋਸ਼ੀ ਵੀ ਹੋਣਗੇ, ਕੀ ਉਹਨਾਂ ਤੋਂ ਅੱਜ ਵੀ ਕੋਈ ਖਤਰਾ ਹੈ, ਸ਼ਾਂਤੀ ਭੰਗ ਕਰ ਸਕਦੇ ਨੇ, ਤੁਹਾਨੂੰ ਲੱਗਦਾ ਹੈ?
ਮੈਂ ਉਹੀ ਕਹਿ ਰਿਹਾ,
ਬੀਜੇਪੀ ਕੀ ਕਹਿੰਦੀ ਹੈ?
ਦੇਖੋ ਬੇਨਤੀ ਉਹੀ ਹੈ ਨਾ ਜੀ, ਜਿਹੜੇ ਟ੍ਰਾਇਲ ਚੱਲਦੇ ਨੇ ਜਿਨ੍ਹਾਂ ਦੇ ਨਾਮ ਤੁਸੀਂ ਲਏ ਨੇ ਉਹਨਾਂ ਦੇ ਕੇਸਿਸ ਹਜੇ ਪੈਂਡਿੰਗ ਨੇ ਤੇ ਪੈਂਡਿੰਗ ਕੇਸਿਸ ਦੇ ਵਿੱਚ ਸਜ਼ਾਵਾਂ ਹਜੇ ਹੋਣੀਆਂ ਵੀ ਬਾਕੀ ਆ।
ਜੀ ਜੀ
ਕਈ ਐਸੇ ਕੇਸਿਸ ਟ੍ਰਾਇਲ ਚੱਲਦੇ ਪਏ ਨੇ ਜਿਨ੍ਹਾਂ ਤੇ ਹਜੇ ਫੈਸਲੇ ਹੀ ਨਹੀਂ ਆਏ ਹੈਗੇ, ਸੋ ਉਹ ਤਾਂ ਕੰਟੀਨਿਊਟੀ ਉਵੇਂ ਚੱਲਦੀ ਹੈ। ਜਿਹੜੇ ਤਿੰਨ ਮੈਟਰ ਨੇ, ਇੱਕ ਭਾਈ ਰਾਜੋਆਣੇ ਵਾਲਾ ਵਾ, ਇੱਕ ਦਵਿੰਦਰਪਾਲ ਸਿੰਘ ਭੁੱਲਰ ਵਾਲਾ ਤੇ ਖੇੜਾ ਜੀ ਵਾਲਾ ਵਾ, ਇਹ ਤਿੰਨੋਂ ਫੈਸਲੇ ਇੱਕ ਤਾਂ ਕਰਨਾਟਕਾ ਸਰਕਾਰ ਨੇ ਉਸ ਤੇ ਫੈਸਲਾ ਲੈਣਾ ਹੈਗਾ, ਉਹਨਾਂ ਨੇ ਕੀ ਉਸ ਦੇ ਉੱਪਰ, ਕਿਉਂਕਿ ਉਹਨਾਂ ਦੀ ਪਰੋਲ ਬਾਰ-ਬਾਰ ਦਿੱਤੀ ਜਾਂਦੀ ਹੈ ਉਦੋਂ ਵੀ ਜਦੋਂ
ਜੀ ਜੀ ਹੂੰ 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 ਤੁਸੀਂ ਇਹ ਗੱਲ ਤਾਂ ਕਹਿੰਦੇ ਹੋ ਕਿ ਜੇ ਸਜ਼ਾ ਪੂਰੀ ਹੋ ਚੁੱਕੀ ਹੈ, ਕਾਨੂੰਨ ਮੁਤਾਬਕ ਕੋਈ ਮਾਮਲਾ ਵਿਚਾਰ ਅਧੀਨ ਨਹੀਂ ਹੈ ਤਾਂ ਰਿਹਾ ਹੋ ਜਾਣਾ ਚਾਹੀਦਾ, ਕੋਈ ਇਤਰਾਜ਼ ਨਹੀਂ ਹੈ।
ਮੈਂ ਸਾਨੂੰ ਉਹਦੇ ਤੇ ਆਬਜੈਕਸ਼ਨ ਕੀ ਹੈ ਜੀ, ਕੋਰਟਾਂ ਨੇ ਸਜ਼ਾਵਾਂ ਕੀਤੀਆਂ ਨੇ, ਕੋਰਟ ਅਗਰ ਉਸ ਦੇ ਚੀਜ਼ ਦੇ ਵਿੱਚ ਅਗਰ ਆਪਦੇ ਫੈਸਲੇ ਸੁਣਾਉਂਦੇ ਆ, ਉਸ ਨੂੰ ਰਿਵਿਊ ਕਰਕੇ ਆਪਦੀ ਗੱਲ ਕਹਿੰਦੇ ਨੇ, ਤਾਂ ਮੇਰੇ ਹਿਸਾਬ ਨਾਲ ਕਿਸੇ ਨੂੰ ਵੀ ਆਬਜੈਕਸ਼ਨ ਨਹੀਂ ਹੋਣਾ ਚਾਹੀਦਾ ਉਸ ਦੇ ਵਿੱਚ, ਉਸ ਤੇ ਤਾਂ ਕੋਈ ਹੈ ਨਹੀਂ।
ਠੀਕ ਹੈ, ਠੀਕ ਹੈ ਜੀ। ਹੂੰ ਜੀ ਜੀ। ਚਲੋ ਸਾਡੇ ਨਾਲ ਬਣੇ ਰਹੋ, ਸਾਡੇ ਨਾਲ ਬਣੇ ਰਹੋ ਬਲੀਵਾਲ ਸਾਹਿਬ।
ਜਦੋਂ
ਸਾਡੇ ਨਾਲ SGPC member Amarjit Singh Chawla ਜੁੜੇ ਨੇ। ਚਾਵਲਾ ਸਾਹਿਬ, News18 ਤੇ ਸਵਾਗਤ ਹੈ। ਸੁਪਰੀਮ ਕੋਰਟ ਦੇ ਵੱਲੋਂ ਇੱਕ ਆਦੇਸ਼ ਜਾਰੀ ਕੀਤਾ ਗਿਆ ਹੈ ਕਿ ਜੇ ਕੋਈ ਵੀ ਕੈਦੀ ਹੈ ਉਹ ਸਜ਼ਾ ਪੂਰੀ ਕਰ ਚੁੱਕਿਆ ਹੈ ਤਾਂ ਉਸ ਨੂੰ ਰਿਹਾ ਕੀਤਾ ਜਾਣਾ ਚਾਹੀਦਾ, ਕਾਨੂੰਨ ਮੁਤਾਬਕ ਬਣਦੀ ਸਜ਼ਾ ਪੂਰੀ ਹੈ, ਜੇ ਉਸ ਤੇ ਕੋਈ ਹੋਰ ਜਿਹੜਾ ਮਾਮਲਾ ਵਿਚਾਰ ਅਧੀਨ ਨਹੀਂ ਹੈ। ਤਾਂ ਹੁਣ ਬੰਦੀ ਸਿੰਘਾਂ ਨੂੰ ਕੀ ਸਾਰੇ bandi singh ਜਿਨ੍ਹਾਂ ਦੀ ਗੱਲ ਹੋ ਰਹੀ ਹੈ ਅੱਜ, ਉਹਨਾਂ ਦੇ ਸਾਰੇ ਮਾਮਲੇ ਜਿਹੜੇ ਨੇ ਵਿਚਾਰ ਅਧੀਨ ਤਾਂ ਨਹੀਂ, ਕੋਈ ਮਾਮਲਾ ਕਲੀਅਰ ਹੋ ਚੁੱਕੇ ਨੇ, ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ? ਚਾਵਲਾ ਸਾਹਿਬ।
ਦੇਖੋ, ਜਿੰਨੇ bandi singh ਅੱਜ ਵੇਲੇ ਜਿਹਨਾਂ ਦੀ ਰਿਹਾਈ ਦੀ ਮੰਗ ਹੋ ਰਹੀ ਹੈ, ਉਹਨਾਂ ਬਾਰੇ ਸੁਪਰੀਮ ਕੋਰਟ ਵਿੱਚ ਅਸੀਂ ਰਿਟਾਂ ਪਾਈਆਂ, ਸ਼੍ਰੋਮਣੀ ਕਮੇਟੀ ਨੇ ਵੀ ਰਿਟਾਂ ਪਾਈਆਂ।
ਜੀ। ਹੂੰ
ਲੇਕਿਨ ਉਹ ਤਾਂ ਹੀ ਪਾਈਆਂ ਗਈਆਂ ਜੇਕਰ ਉਹਨਾਂ ਦੇ ਖਿਲਾਫ ਕੋਈ ਵੀ ਮਾਮਲਾ ਪੈਂਡਿੰਗ ਨਹੀਂ ਹੈ।
ਠੀਕ ਹੈ।
ਇਹਨਾਂ ਨੇ ਕੇਵਲ 3 ਵਿਅਕਤੀਆਂ ਦੇ ਮਾਮਲੇ ਗਿਣੇ ਆ, ਰਾਜੋਆਣਾ ਸਾਹਿਬ ਦਾ ਤੇ ਖੇੜਾ ਸਾਹਿਬ ਦਾ ਤੇ ਇੱਕ ਉਹਨਾਂ ਨੇ ਦਵਿੰਦਰਪਾਲ ਸਿੰਘ ਭੁੱਲਰ ਦਾ ਤੇ ਬਾਕੀ ਜਿੰਨੇ ਵੀ ਸਾਡੇ ਸਿੰਘ ਜੇਲ੍ਹਾਂ 'ਚ ਬੰਦ ਹੈ ਉਹਨਾਂ ਦਾ ਬਾਕੀਆਂ ਨਾਂ ਕਿਉਂ ਨਹੀਂ ਲੈਂਦੇ?
ਜੀ, ਦਵਿੰਦਰਪਾਲ ਸਿੰਘ ਭੁੱਲਰ, ਜੀ। ਹੂੰ
ਇਹ
ਹੂੰ
ਸਾਰਿਆਂ ਦੀ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਪੂਰੀਆਂ ਨਹੀਂ ਹੋ ਚੁੱਕੀਆਂ, ਡਬਲ ਸਜ਼ਾ ਕਰ ਚੁੱਕੇ ਆ ਉਹ।
ਹੂੰ ਜੀ।
ਇਹ ਕਿਸੇ ਵੀ ਹਿੰਦੁਸਤਾਨ ਦੇ ਸਟੇਟ ਦਾ ਕੋਈ ਰੂਲ ਨਹੀਂ ਕਿ ਉਹਨਾਂ ਨੂੰ ਡਬਲ ਸਜ਼ਾ ਕਟਾਉਣੀ ਆ।
ਹੂੰ ਜੀ।
ਉਹਨਾਂ ਨੂੰ ਚਲੋ 20 ਸਾਲ ਸਜ਼ਾ ਮੰਨ ਲਓ ਹੁੰਦੀ ਆ, ਉਹਨਾਂ ਨੂੰ 14 ਕਟਾਈ ਜਾਂਦੀ ਹੈ। ਤੁਸੀਂ 20 ਕਟਾ ਲਓ,
ਹੂੰ
ਤੁਸੀਂ 20 ਕਟਾ ਲਓ, 20 ਹੋਈ ਆ 20 ਕਟਾ ਲਓ, ਨਾ ਮਾਫੀ ਦਿਓ ਤੇ ਫਿਰ ਵੀ ਤਾਂ ਸਜ਼ਾ ਕੱਟ ਚੁੱਕੇ ਆ ਜਿਹੜੇ ਬੰਦੀ।
ਜੀ। ਚਾਵਲਾ ਸਾਹਿਬ, ਬਹੁਤ ਵਾਰ ਫਿਰ ਜਿਹੜੇ ਹੋਮ ਮਿਨਿਸਟਰੀ ਹੁੰਦੀ ਹੈ ਉਹ ਰਿਵਿਊ ਕਰਦੀ ਹੈ, ਫਿਰ ਹਾਲਾਂਕਿ ਖਤਰਾ ਦੱਸ ਦਿੱਤਾ ਜਾਂਦਾ ਹੈ ਕਿ ਸ਼ਾਂਤੀ ਭੰਗ ਹੋ ਸਕਦੀ ਹੈ ਦੁਬਾਰਾ ਤੋਂ।
ਦੇਖੋ, ਇਹ ਫਿਰ ਸ਼ਾਂਤੀ ਭੰਗ ਹੋਮ ਮਿਨਿਸਟਰੀ ਵੱਲੋਂ ਹੀ ਹੋ ਰਹੀ ਹੈ ਨਾ, ਉਹਨਾਂ ਬੰਦੀ ਸਿੰਘਾਂ ਵੱਲੋਂ ਤਾਂ ਹੋ ਹੀ ਨਹੀਂ ਰਹੀ।
ਹੂੰ
ਜਿਹੜਾ ਬੰਦਾ 20 ਸਾਲ ਬਾਅਦ ਜੇਲ੍ਹ ਚੋਂ ਬਾਹਰ ਆਉਂਦਾ ਨਾ ਜੀ, ਉਹ ਕਦੇ ਵੀ ਇਹੋ ਜਿਹੀ ਗੱਲ ਨਹੀਂ ਕਰਦਾ ਕਿ ਮੈਂ ਆਉਂਦਾ ਹੀ ਉਹ ਕਿਸੇ ਚੱਕਰ 'ਚ ਪੈ ਜਾਏਗਾ, ਕੋਈ ਲੜਾਈ ਪੜਾਈ ਕਰੇਗਾ।
ਜੀ ਹੂੰ
ਬਿਲਕੁਲ ਇਹੋ ਜਿਹੀ ਕੋਈ ਘਟਨਾ ਨਹੀਂ ਨਾ ਕਿਸੇ।
ਹੂੰ
ਅੱਜ ਤੱਕ ਜਿੰਨੇ ਬੰਦੇ ਰਿਹਾ ਹੋਏ ਆ, ਦਇਆ ਸਿੰਘ ਲਾਹੌਰੀਆ ਰਿਹਾ ਹੋਇਆ, ਉਹਨੂੰ ਸਾਲ ਹੋ ਗਿਆ, 28 ਸਾਲ ਬਾਅਦ ਉਹ ਰਿਹਾ ਹੋਇਆ।
ਜੀ, ਹੂੰ ਜੀ ਜੀ।
ਠੀਕ ਹੈ, ਕੋਰਟ ਦੇ ਆਰਡਰਾਂ ਨਾਲ ਰਿਹਾ ਕਰਤਾ ਉਹਨੂੰ।
ਹੂੰ
ਉਹਨੇ ਕਿਹੜੀ ਸ਼ਾਂਤੀ ਭੰਗ ਕੀਤੀ ਹੈ ਦੱਸੋ?
ਜੀ।
ਉਹਦੇ ਬਾਰੇ ਬੜਾ ਲਿਖ ਕੇ ਦਿੱਤਾ ਸਰਕਾਰ ਨੇ, ਇਹਦੀ ਸ਼ਾਂਤੀ ਭੰਗ ਹੋ ਜੂ, ਬੜਾ ਵੱਡਾ ਖਾੜਕੂ ਆ ਜੀ।
ਹੂੰ ਹੂੰ
ਉਹਨੂੰ ਸਾਲ ਤੋਂ ਉੱਪਰ ਹੋ ਗਿਆ, 1.5 ਸਾਲ ਦੇ ਕਰੀਬ ਹੋ ਗਿਆ ਉਹਨੂੰ।
ਜੀ ਹੂੰ
ਉਹਨੇ ਦੱਸੋ ਕਿਹੜੀ ਸ਼ਾਂਤੀ ਭੰਗ ਕਰਤੀ?
ਚਾਵਲਾ ਸਾਹਿਬ, ਸਵਾਲ ਹੁਣ ਇਹ ਹੈ ਕਿ ਇਸ ਨੂੰ ਆਧਾਰ ਬਣਾ ਕੇ SGPC ਪੈਰਵੀ ਕਰੇਗੀ ਦੁਬਾਰਾ ਤੋਂ ਇਹਨਾਂ ਕੇਸਾਂ ਦੀ, ਕਿਉਂਕਿ ਸੁਪਰੀਮ ਕੋਰਟ ਨੇ ਕਹਿ ਦਿੱਤਾ ਹੈ ਕਿ ਗ੍ਰਹਿ ਸਕੱਤਰਾਂ ਨੂੰ ਲੈਟਰ ਲਿਖੋ ਤੇ ਇਹ ਪਤਾ ਕਰੋ ਕਿਤੇ ਜਿਹੜੇ ਕੈਦੀ ਨੇ ਉਹ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਕਿਤੇ ਉਹ ਹਾਲੇ ਵੀ ਜੇਲ੍ਹਾਂ ਦੇ ਵਿੱਚ ਬੰਦ ਤਾਂ ਨਹੀਂ।
ਬਿਲਕੁਲ, ਉਹ ਤਾਂ
ਤਾਂ ਤੁਹਾਡੇ ਕੋਲ ਤਾਂ ਸਾਰਾ ਰਿਕਾਰਡ ਹੈ।
ਦੇਖੋ, ਮੈਂ ਸੁਪਰੀਮ ਕੋਰਟ ਦੇ ਫੈਸਲੇ ਦਾ ਪੂਰਾ ਸਵਾਗਤ ਕਰਦਾ, ਲੇਕਿਨ ਮੈਂ ਕਹਿੰਦਾ ਕਿ ਇਹ ਸਾਡੀਆਂ ਜਿਹੜੀਆਂ ਰਿਹਾਈਆਂ ਇਹ ਪੋਲੀਟੀਕਲੀ ਰੋਕੀਆਂ ਗਈਆਂ, ਇਹ ਜਾਣ ਬੁੱਝ ਕੇ ਰੋਕੀਆਂ ਗਈਆਂ ਕਿ ਸਾਨੂੰ ਕਿਤੇ ਇਹ ਨਾ ਕਹਿ ਦੇਣ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਕਾਂਗਰਸ ਦਾ ਲੜਾਈ ਲੜੀ ਤੇ ਭਾਰਤੀ ਜਨਤਾ ਪਾਰਟੀ ਉਹਨਾਂ ਦੇ ਨਾਲ ਰਲ ਗਈ।
ਜੀ। ਹੂੰ ਹੂੰ ਜੀ ਜੀ।
ਇਹ ਆਪਣੇ ਆਪਣੀ ਸਕਿਨ ਸੇਵ ਕਰਦੇ ਫਿਰਦੇ। ਉਹਨਾਂ ਚੀਜ਼ ਜਿਹੜੇ ਸਾਡੇ ਅੰਦਰ ਬੰਦੀ ਆ, ਉਹਨਾਂ ਨੂੰ ਕੇਵਲ ਅਦਾਲਤ ਤੋਂ ਹੀ ਨਿਆਂ ਮਿਲ ਸਕਦਾ।
ਹੂੰ ਚਾਵਲਾ ਸਾਹਿਬ ਬਣੇ ਰਹੋ, ਬਲੀਵਾਲ ਸਾਹਿਬ ਸਾਡੇ ਨਾਲ ਨੇ। ਬਲੀਵਾਲ ਸਾਹਿਬ, ਇੱਕ ਗੱਲ ਹੋਰ ਵੀ ਉੱਠਦੀ ਰਹੀ ਹੈ ਕਿ ਪਹਿਲਾਂ ਜਦੋਂ 550ਵਾਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਸੀ, ਉਦੋਂ ਵੀ ਇੱਕ ਲਿਸਟ ਜਾਰੀ ਹੁੰਦੀ ਹੈ। ਬਾਅਦ ਦੇ ਵਿੱਚ ਜਿਹੜੇ ਕੇਂਦਰੀ ਗ੍ਰਹਿ ਮੰਤਰੀ ਨੇ amit shah, ਉਹ ਕਹਿੰਦੇ ਨੇ ਕਿ ਨਹੀਂ, ਅਸੀਂ ਨਹੀਂ ਰਿਹਾ ਕਰ ਰਹੇ, ਚਾਹੇ ਉਹ ਬਲਵੰਤ ਸਿੰਘ ਰਾਜੋਆਣਾ ਦੀ ਗੱਲ ਹੋਵੇ, ਹੋਰ ਜਿਹੜੇ bandi singh ਉਹਨਾਂ ਦੀ ਗੱਲ ਹੋਈ ਹੋਵੇ। ਇਸ ਦੇ ਨਾਲ ਹੀ ਹੁਣ ਦੁਬਾਰਾ ਤੋਂ ਮੰਗ ਉੱਠੀ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਵੀ ਸ਼ਤਾਬਦੀ ਸਮਾਰੋਹ ਆ ਰਿਹਾ ਹੈ। SGPC ਕਹਿ ਰਹੀ ਹੈ ਕਿ ਉਸ ਤੇ ਜਿਹੜੇ bandi singh ਨੇ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ, ਹੋਮ ਮਿਨਿਸਟਰੀ ਜਿਹੜੀ ਹੈ ਦੇਸ਼ ਦੀ ਉਹਨੂੰ ਸੋਚਣਾ ਚਾਹੀਦਾ। ਤੇ ਦੂਜੇ ਪਾਸੇ ਹੁਣ ਕੇਂਦਰ ਸਰਕਾਰ ਦੇ ਨਾਲ ਨਾਲ ਜੇਕਰ ਸੁਪਰੀਮ ਕੋਰਟ ਦੀ ਗੱਲ ਕਰੀਏ ਤਾਂ ਸੁਪਰੀਮ ਕੋਰਟ ਨੇ ਵੀ ਕਹਿ ਦਿੱਤਾ ਕਿ ਆਦੇਸ਼ ਦੇ ਦਿੱਤੇ ਨੇ ਸਿੱਧੇ ਤੌਰ ਤੇ, ਤਾਂ ਹੁਣ ਤਾਂ ਮੈਨੂੰ ਲੱਗਦਾ ਰਿਹਾਈ ਹੋ ਜਾਣੀ ਚਾਹੀਦੀ ਹੈ। ਕੀ ਕਹਿੰਦੇ ਹੋ ਤੁਸੀਂ?
ਮੈਂ ਬੇਨਤੀ ਉਹੀ ਕੀਤੀ ਹੈ ਨਾ ਜੀ, ਜਿਹੜੇ ਕੇਸਿਸ ਦੀ ਗੱਲ ਜਾਂ ਹੁਣ ਚਾਵਲਾ ਸਾਹਿਬ ਨੇ ਸ਼ੁਰੂ ਕੀਤੀ, ਤਾਂ ਚਾਵਲਾ ਸਾਹਿਬ ਨੂੰ ਬੇਨਤੀ ਸੀ ਕਿ ਉਸ ਵੇਲੇ ਜਦੋਂ ਅਕਾਲੀ ਦਲ ਦੀ ਸਰਕਾਰ ਸੀਗੀ ਉਦੋਂ ਕਿਉਂ ਨਹੀਂ ਛੱਡ ਦਿੱਤੇ ਗਏ ਫਿਰ?
ਹੂੰ
ਜੇ ਤੁਸੀਂ ਉਹ ਗੱਲਾਂ ਕਰਦੇ ਹੋ ਕੇਸਿਸ ਖਤਮ ਹੋ ਜਾਣੇ ਚਾਹੀਦੇ ਸੀ।
ਹੂੰ
ਮੈਂ ਬਾਰ-ਬਾਰ ਉਹੀ ਗੱਲ ਕਰਦਾ ਵਾਂ ਕਿ ਸਾਨੂੰ ਕੋਈ ਨਹੀਂ, ਜੇ ਕਾਲੀ ਸੂਚੀ ਖਤਮ ਕੀਤੀ ਹੈ ਤਾਂ ਬੀਜੇਪੀ ਨੇ ਹੀ ਕੀਤੀ ਹੈ, ਕਿਸੇ ਹੋਰ ਨੇ ਨਹੀਂ ਕੀਤੀ।
ਜੀ ਜੀ
ਸਾਨੂੰ ਕਾਂਗਰਸ ਤੋਂ ਬਲੇਮਿੰਗ ਜਿਹੜੀ ਕਾਂਗਰਸ ਦੇ ਟਾਈਮ ਤੇ ਬਣਾਈ ਗਈ ਸੀ ਸਿੱਖਾਂ ਦੀ ਕਾਲੀ ਸੂਚੀ, ਹੁਣ ਉਹ ਜਿਹੜੇ ਸਿੱਖ ਬਾਹਰਲੇ ਮੁਲਕਾਂ 'ਚ ਵੀ ਰਹਿੰਦੇ ਸੀ ਉਹ ਵਾਪਸ ਆਉਂਦੇ ਪਏ ਨੇ।
ਹੂੰ
ਸੋ ਜਿਹੜੇ ਇਹ ਕੇਸਾਂ ਦਾ ਵੇਰਵਾ, ਚਾਹੇ ਉਹ ਬਲਵੰਤ ਸਿੰਘ ਰਾਜੋਆਣੇ ਦਾ, ਚਾਹੇ ਦਵਿੰਦਰਪਾਲ ਸਿੰਘ ਭੁੱਲਰ ਦੇ, ਕਲੈਰਿਟੀ ਨਾਲ ਦੱਸ ਚੁੱਕਿਆ ਕਿ ਉਦੋਂ ਅਰਵਿੰਦ ਕੇਜਰੀਵਾਲ ਦੀ ਸਰਕਾਰ ਸੀ ਤੇ ਉਹਨਾਂ ਨੇ ਪੋਸਟਪੋਨ 1 ਸਾਲ ਲਈ ਕੀਤੀ ਉਹ ਸਜ਼ਾ।
ਜੀ ਹੂੰ ਜੀ
ਹੁਣ ਜਦੋਂ ਦੁਬਾਰਾ ਉਸ ਦੀ ਰਿਵਿਊ ਮੀਟਿੰਗ ਹੋਊਗੀ, ਮੈਨੂੰ ਲੱਗਦਾ ਕਿ ਦਵਿੰਦਰਪਾਲ ਸਿੰਘ ਭੁੱਲਰ ਦੇ ਉੱਪਰ ਵਿਚਾਰਿਆ ਜਾਊਗਾ ਉਸ ਕੇਸ ਨੂੰ ਤੇ ਉਹ ਬਾਹਰ ਆ ਜਾਣੇ।
ਹੂੰ ਬਲੀਵਾਲ ਸਾਹਿਬ, ਸਿਆਸਤ ਵੀ ਹੁੰਦੀ ਹੈ, ਫਿਰ ਤੁਹਾਨੂੰ ਲੱਗਦਾ ਹੈ ਕਿ ਵਾਕਿਆ ਹੀ ਅਕਾਲੀ ਦਲ ਜਾਂ SGPC ਗੰਭੀਰ ਹੈ?
ਬਲੀਆਂ ਨੂੰ ਕੁਛ ਨਹੀਂ ਪਤਾ ਜੀ, ਬਲੀਆਂ ਨੂੰ ਕੁਛ ਨਹੀਂ ਪਤਾ।
ਹੂੰ
ਪੰਜਾਬ ਦਾ ਇੱਕ ਵੀ
ਉਹ ਸਾਰਾ ਕੁਝ ਤਾਂ ਗਿਆਨ ਚਾਵਲਾ ਜੀ।
ਉਹ ਗੱਲ ਸੁਣ ਵਧੀਆ, ਸਾਡੀ ਗੱਲ ਸੁਣ ਪਹਿਲਾਂ। ਪੰਜਾਬ ਦਾ ਇੱਕ ਵੀ ਕੈਦੀ ਨਹੀਂ ਜਿਹੜਾ ਜਿੰਦੀ ਰਿਹਾਈ ਪੰਜਾਬ ਦੀ ਸਟੇਟ ਨੇ ਕਰਨੀ ਹੈ।
ਹੂੰ
ਜੇ ਰਾਜੋਆਣਾ, ਜੇ ਜਗਤਾਰ ਹਵਾਰਾ, ਇਹ ਸਾਰੇ ਚੰਡੀਗੜ੍ਹ ਦੇ ਯੂਨੀਅਨ ਟੈਰੀਟਰੀ ਦੇ ਕੈਦੀ ਹੈ। ਕਟਰਾ ਯੂਨੀਅਨ ਟੈਰੀਟਰੀ ਦੀ ਹੈ, ਉਹ ਕੇਂਦਰ ਸਰਕਾਰ ਦਾ। ਜਿਹੜੇ ਬਾਕੀ ਸਾਰੇ ਕੈਦੀ ਆ ਉਹ ਦਿੱਲੀ ਦੇ ਆ।
ਹੂੰ
ਦਿੱਲੀ ਦੇ ਵਿੱਚ ਹੁਣ ਬੀਜੇਪੀ ਦੀ ਸਰਕਾਰ ਹੈ।
ਜੀ
ਹੁਣ ਕੇਜਰੀਵਾਲ ਦਾ ਭੋਗ ਪੈ ਗਿਆ, ਹੁਣ ਵਾਰ-ਵਾਰ ਨਾ ਕੇਜਰੀਵਾਲ ਦਾ ਨਾਂ ਲਈ ਚਲੋ।
ਜੀ
ਤੇ ਭੁੱਲਰ ਦਾ ਦਿੱਲੀ ਦਾ,
ਚਲੋ
ਹੂੰ
ਜਿਹੜੇ ਉਹ ਖੇੜਾ ਉੱਥੇ ਕਾਂਗਰਸ ਦੀ ਸਰਕਾਰ ਹੈ, ਲੇਕਿਨ ਹੋਮ ਮਿਨਿਸਟਰ ਦੀ ਇੰਟਰਫੀਰੈਂਸ, ਹੋਮ ਮਿਨਿਸਟਰ ਫੁੱਲੀ ਪਾਵਰਫੁੱਲ ਹੈ।
ਜੀ
ਉਹ ਜੇ ਮਸਲਾ ਸਿੱਖਾਂ ਦਾ ਨਿਬੇੜਨਾ ਚਾਹੋ ਨਿਬੇੜ ਸਕਦੇ ਆ, ਜਾਣ ਕੇ ਨਹੀਂ ਨਿਬੇੜ ਰਹੇ, ਪੋਲੀਟੀਕਲੀ ਨਹੀਂ ਨਿਬੇੜਿਆ ਜਾ ਰਿਹਾ।
ਹੂੰ ਹੂੰ ਹੂੰ
ਇਹ ਅੱਜ ਠੀਕ ਆ, ਕੋਰਟ ਨੇ ਆਰਡਰ ਕੀਤਾ, ਹੁਣ ਦੇਖਦੇ ਆ ਅੱਗੋਂ ਕੋਰਟ ਦਾ ਆਰਡਰ ਇਹਦੇ 'ਚ ਕੀ ਜਵਾਬ ਦਿੰਦੇ ਆ।
ਠੀਕ ਹੈ,
ਇਹ ਤਾਂ ਬਿਲਕੁਲ ਕਲੀਅਰ ਹੈ ਕਿ ਅਦਾਲਤ ਨੇ 100% ਕਹਿਤਾ
ਚਲੋ ਚਾਵਲਾ ਜੀ ਬਾਹਲੇ ਸਿਆਣੇ
ਠੀਕ ਹੈ,
ਕਿ ਬੰਦੇ ਰਿਹਾ ਕੀਤੇ ਜਾਣ।
ਨੇ।
ਠੀਕ ਹੈ, ਠੀਕ ਹੈ। ਜਾਂਦੇ ਜਾਂਦੇ ਬਲੀਵਾਲ ਸਾਹਿਬ ਬਰੀਫ ਦੇ ਵਿੱਚ ਬਿਲਕੁਲ। ਹੂੰ
ਮੈਂ ਉਹੀ ਕਹਿ ਰਿਹਾ, ਚਾਵਲਾ ਜੀ ਜ਼ਿਆਦਾ ਸਿਆਣੇ ਨੇ, ਜਦੋਂ ਜਦੋਂ ਸੱਤਾ ਦੇ ਵਿੱਚ ਹੁੰਦੇ ਔਰ ਉਹ ਇਹ ਸਾਰੇ ਇਸ਼ੂ ਭੁੱਲ ਜਾਂਦੇ ਹੁੰਦੇ ਨੇ, ਸੱਤਾ ਤੋਂ
ਹੂੰ
ਸੱਤਾ ਸਾਡੀ ਅਸੀਂ
ਬਾਹਰ ਜਾ ਕੇ ਗੱਲਾਂ ਯਾਦ ਆ ਜਾਂਦੀਆਂ ਨੇ।
ਹੂੰ
ਅਸੀਂ ਬੜੀ ਸਪਸ਼ਟਤਾ ਨਾਲ ਕਹਿ ਰਹੇ ਹਾਂ, ਮੇਰੀ ਬੇਨਤੀ ਸੁਣ ਲਓ ਜੀ, ਬੇਨਤੀ ਸੁਣ ਲਓ, ਸਤਿਕਾਰਯੋਗ ਆ, ਮੈਂ ਸਤਿਕਾਰ ਕਰਦਾ ਵਾਂ, ਆਪਾਂ ਵਿੱਚ ਨਾ ਬੋਲੀਏ।
ਸ਼ੁਰੂ ਤੋਂ ਚਾਹੁੰਦੇ ਹਾਂ, ਲੜਦੇ ਆਉਂਦੇ ਆ।
ਮੈਂ ਬੜੀ ਸਪਸ਼ਟਤਾ ਨਾਲ ਗੱਲ ਕਹਿ ਰਿਹਾ ਜੀ, ਕੋਰਟ ਦਾ ਫੈਸਲਾ ਹੈ, ਕੋਰਟਾਂ ਨੇ ਦੇਖਣਾ।
ਜੀ
ਅਗਰ ਕੋਰਟਾਂ ਨੇ ਗ੍ਰਹਿ ਮੰਤਰਾਲੇ ਨੂੰ ਤੇ ਬਾਕੀ ਗ੍ਰਹਿ ਸਕੱਤਰਾਂ ਨੂੰ, ਸਾਰੀ ਸਟੇਟਾਂ ਨੂੰ ਲਿਖਿਆ ਤਾਂ ਉਹ ਲਿਸਟ ਆ ਜਾਊਗੀ।
ਜੀ। ਪਰ ਬਲੀਵਾਲ ਸਾਹਿਬ, ਰਿਪੋਰਟ ਤਾਂ ਲੈਣੀ ਪੈਂਦੀ ਹੈ ਨਾ, ਗ੍ਰਹਿ ਵਿਭਾਗ ਤੋਂ ਰਿਪੋਰਟ ਤਾਂ ਲੈਣੀ ਪੈਂਦੀ ਹੈ।
ਪੰਜਾਬ ਦੇ ਵਿੱਚ ਹੋਰ ਬਹੁਤ ਲੋਕ ਨੇ।
ਜੇ ਉਹ ਕਹਿਣ ਕਿ ਕੋਈ ਖਤਰਾ ਨਹੀਂ ਹੈ ਫਿਰ ਰਿਹਾ ਕਰ ਦਿੱਤਾ ਜਾਂਦਾ, ਜੇ ਕਹਿਣ ਕਿ ਹਾਲੇ ਵੀ ਖਤਰਾ ਫਿਰ ਨਹੀਂ ਕੀਤਾ ਜਾਂਦਾ।
ਮੇਰੀ ਬੇਨਤੀ ਸੁਣੋ, ਬੇਨਤੀ ਤਾਂ ਸੁਣੋ ਜੀ, ਬੇਨਤੀ ਤਾਂ ਸੁਣੋ। ਮੈਂ ਤੁਹਾਨੂੰ ਇੱਕ ਹੁਣ ਉਹ ਮੈਂ ਗੱਲ ਕਹਿਣੀ ਨਹੀਂ ਚਾਹੁੰਦਾ ਜੀ, ਜਦੋਂ ਰਾਜੋਆਣਾ ਜੀ ਦੀ ਭੁੱਖ ਹੜਤਾਲ ਕੀਤੀ ਸੀ ਉਦੋਂ ਫੈਸਲੇ ਹੋ ਚੱਲੇ ਸੀ, SGPC ਵਾਲਿਆਂ ਨੂੰ ਪਤਾ ਲੱਗਿਆ ਸਾਡੇ ਕੋਲ ਉਹ ਮੁੱਦਾ ਖੋਇਆ ਜਾਣਾ, ਫਟਾਫਟ ਜੂਸ ਪਿਲਾਉਣ ਚਲੇ ਗਏ ਸੀਗੇ।
ਹੂੰ ਚਾਵਲਾ ਸਾਹਿਬ, ਬਹੁਤ ਵੱਡਾ ਇਲਜ਼ਾਮ ਹੈ ਕਿ ਮੁੱਦਾ ਖਤਮ ਨਹੀਂ ਕਰਨਾ ਚਾਹੁੰਦੀ SGPC ਵੀ।
ਮੈਂ ਉਹ ਗੱਲਾਂ 'ਚ ਪੈਣਾ ਹੀ ਨਹੀਂ ਚਾਹੁੰਦਾ ਚਾਵਲਾ ਸਾਹਿਬ ਵਾਲੀ ਗੱਲਾਂ ਦੇ ਵਿੱਚ, ਠੀਕ ਆ ਨਾ? ਉਹਨਾਂ ਚੀਜ਼ਾਂ ਨੂੰ ਆ ਕਿ ਮੁੱਦਾ ਕ੍ਰੀਏਟ ਕਰਕੇ SGPC ਰੱਖਣਾ ਚਾਹੁੰਦੀ ਆ।
ਕਾਹਦਾ ਜੀ, ਕਾਹਦਾ ਇਲਜ਼ਾਮ ਹੈ?
ਸੋ ਇਸ ਚੀਜ਼ ਦੇ ਵਿੱਚ ਨਾ ਪਈਏ ਆਪਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਚੀਜ਼ ਆਊਗੀ ਨਾ, ਉਹ ਗੱਲਾਂ ਚੱਲੀਆਂ।
ਕਿ ਬਲੀਵਾਲ ਸਾਹਿਬ, ਮੈਂ ਜਵਾਬ ਲੈ ਲਵਾਂ, ਤੁਸੀਂ ਐਲੀਗੇਸ਼ਨ ਲਾਇਆ, ਮੈਂ ਜਵਾਬ ਲੈ ਲਵਾਂ ਕਿ ਇਹ ਕਹਿ ਰਹੇ ਨੇ ਕਿ ਜਦੋਂ ਭੁੱਖ ਹੜਤਾਲ ਕੀਤੀ ਰਾਜੋਆਣਾ ਜੀ ਦੇ ਵੱਲੋਂ, ਉਸ ਦੌਰਾਨ ਉਹਨਾਂ ਦੀ ਰਿਹਾਈ ਹੋ ਜਾਣੀ ਸੀ, ਪਰ SGPC ਨੇ ਜੂਸ ਪਿਲਾ ਕੇ ਉਹਨਾਂ ਦੀ ਭੁੱਖ ਹੜਤਾਲ ਤੁੜਵਾ ਦਿੱਤੀ, ਕਿਤੇ ਕਿ ਸਾਡੇ ਕੋਲੋਂ ਇਹ ਮੁੱਦਾ ਖਤਮ ਨਾ ਹੋ ਜਾਵੇ।
ਦੇਖੋ, ਇਹ ਬਲੀਏਵਾਲ ਸਾਹਿਬ ਦੀਆਂ ਗੱਲਾਂ ਨੂੰ ਅਸੀਂ ਬਹੁਤਾ ਇਹ ਸਾਡਾ ਛੋਟਾ ਵੀਰ ਆ, ਠੀਕ ਆ, ਅਸੀਂ ਤਾਂ ਇਹਦੇ ਫਾਦਰ ਦੇ ਦੋਸਤ ਆ, ਪਰੰਤੂ ਗੱਲ ਇਹ ਆ ਵੀ ਇਹਦੇ ਦੋਸ਼ਾਂ ਦੀ ਕੀ ਜਵਾਬ ਦਈਏ ਦੱਸੋ?
ਜੀ ਜੀ
ਜਿਹੜਾ ਬੰਦੇ ਨੂੰ ਪਤਾ ਹੀ ਕੁਛ ਨਹੀਂ, ਇਸ਼ੂ ਹੀ ਪਤਾ, ਉਹ ਬੰਦੇ ਨੂੰ ਕੀ ਜਵਾਬ ਦੇਣਾ? ਉਹਦਾ ਗੱਲ ਹੀ ਉਹਦੀ ਕੋਈ ਉਹਦਾ ਬੇਮਤਲਬੀ ਗੱਲ ਕਰ ਰਿਹਾ ਉਹ, ਫਜ਼ੂਲ ਗੱਲਾਂ ਦਾ ਕੀ ਮਤਲਬ ਹੁੰਦੇ ਆ?
ਨਹੀਂ, ਬੇਮਤਲਬੀ ਦੀ ਜੀ ਕੀ, ਆਪਾਂ
ਜੀ
ਕਿਉਂ ਨਹੀਂ ਬੇਮਤਲਬੀ?
ਰਾਜੋਆਣੇ ਦੀ ਭੈਣ ਨੂੰ ਇਲੈਕਸ਼ਨ ਲੜਾਈ, ਆਪਾਂ ਬਾਕੀ ਚੀਜ਼ਾਂ ਕੀਤੀਆਂ, ਆਪਾਂ ਉਹਦਾ ਆਪਣਾ ਸਿਆਸੀਕਰਨ ਨਹੀਂ ਕੀਤਾ ਜੀ।
ਕਿਹੜੀ ਗੱਲੋਂ? ਅਸੀਂ ਤਾਂ ਪ੍ਰਾਈਮ ਮਿਨਿਸਟਰ ਦੇ ਕੋਲੋਂ ਅਸੀਂ
ਆਪਾਂ ਉਸ ਚੀਜ਼ ਦੀ, ਮੈਂ ਉਸ ਦੇ ਵਿੱਚ ਦੂਸ਼ਣਬਾਜ਼ੀ ਦੇ ਵਿੱਚ ਜਾਣਾ ਹੀ ਨਹੀਂ ਚਾਹੁੰਦਾ ਸੀ ਚਾਵਲਾ ਜੀ, ਉਹਦਾ ਤੁਸੀਂ ਸ਼ੁਰੂ ਕੀਤੀ ਹੈ ਗੱਲਾਂ ਨੂੰ।
ਉਹ ਬਰੀਏਵਾਲ ਸਾਹਿਬ, ਤੁਹਾਡੇ ਪ੍ਰਾਈਮ ਮਿਨਿਸਟਰ ਨੇ ਸੁਲਤਾਨਪੁਰ ਲੋਧੀ ਆ ਕੇ ਐਲਾਨ ਕੀਤਾ, ਆਪਣੀ ਜ਼ਬਾਨ ਤੋਂ ਬੋਲਿਆ, ਇੰਨੀ ਵੱਡੀ ਪਬਲਿਕ ਦੇ ਵਿੱਚ ਬੋਲਿਆ।
ਤੇ
ਪ੍ਰਾਈਮ ਮਿਨਿਸਟਰ ਆ ਉਹ ਹਿੰਦੁਸਤਾਨ ਦਾ, ਤੇ ਅੱਜ ਵੀ ਹੈਗਾ ਉਹ।
ਜੀ
ਉਹਦਾ ਜਵਾਬ ਦੇ, ਉਹ ਕਿੱਧਰ ਗਈ ਗੱਲ ਤੁਹਾਡੀ?
ਬਲੀਵਾਲ ਸਾਹਿਬ, ਇਹ ਤਾਂ ਹੈ ਕਿ 550ਵੇਂ ਪ੍ਰਕਾਸ਼ ਪੁਰਬ ਦੇ ਉੱਤੇ ਐਲਾਨ ਤਾਂ ਹੋਇਆ ਸੀ ਉਸ ਦਾ।
ਉਹ ਪਬਲਿਕ ਦੇ ਵਿੱਚ ਬੋਲਿਆ ਪ੍ਰਕਾਸ਼।